ਜਾਂ ਤੇਰੀ ਸੱਸ ਨੂੰ ਪੁੱਛਾਂਗੇ ਜੇ।
ਮੈਂ ਨਹੀਂ ਜਾਣਾ ਸੰਸਥਾ 'ਚ, ਨਹੀਂ ਜਾਣਾ, ਨਹੀਂ।
ਆ ਜਾਣਾ ਸੀ ਤੁਸੀਂ।
ਗੱਲ ਦੱਸੀ ਤੇ ਮੈਂ ਆਪਦਾ ਬਚਾਅ ਕਰਦੀ ਫਿਰਦੀ, ਮੇਰੇ ਮਗਰ ਕਹਿੰਦੀ ਬੰਦਾ ਲੱਗਾ ਏ ਮੋਟਰਸਾਈਕਲ ਤੇ, ਕਹਿੰਦੀ ਉੱਥੇ ਦਾਲੇ ਦਾਲੇ ਮੇਰੇ ਫੇ- ਘੁੰਮਦਾ ਫਿਰ।
ਉਹਨੇ ਵੇਚਣਾ ਮੈਨੂੰ।
ਕੌਣ ਉਹ ਕੌਣ ਸੀਗਾ ਜਿਹਨੇ ਅਹ, ਤੈਨੂੰ
ਮੈਂ ਤੇਰੇ ਭਰਾ ਨੇ ਲਾਇਆ ਸੀ ਮੈਨੂੰ।
ਇਹ ਭਰਾ ਨੇ ਲਾਇਆ ਸੀ? ਅੱਗੇ ਵੇਚਿਆ ਸੀ ਤੈਨੂੰ ਉਹਨੇ?
ਅੱਗੇ ਛੱਤੀਆਂ ਥਾਲਾਂ ਤੇ ਵੇਚੇ ਸੀ।
ਕਿੱਥੇ ਵੇਚਿਆ?
ਸੱਤੀਆਂ ਥਾਵਾਂ ਤੇ।
ਅੱਛਾ, ਛੱਤੀਆਂ ਥਾਵਾਂ। ਤੇਰੇ ਭਰਾ ਨੇ ਪੈਸੇ ਲਏ। ਅੱਛਾ, ਕਿਹੜੀ ਆ ਭੈਣਾ? ਹੋਰ ਭੈਣਾ, ਸਤਿ ਸ਼੍ਰੀ ਅਕਾਲ। ਹੋਰ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਅੱਛਾ, ਆ ਭੈਣ ਵਾ। ਆ ਪੱਖਾ ਬੰਦ ਕਰਿਓ ਮਾੜਾ ਜਿਹਾ। ਹੋਰ ਭੈਣ, ਕੀ ਨਾਂ ਤੇਰਾ? ਕੀ ਨਾਂ ਮੇਰੀ ਭੈਣ ਦਾ?
ਭੈਣ, ਡਰਨਾ ਕੋਈ ਨਹੀਂ, ਬਾਬਾ ਇਹ ਆਪਣਾ, ਇਹ ਇਹ ਦਲ ਪੰਥ ਵਾਲੇ ਆ।
ਮੈਂ ਤੇਰਾ ਵੀਰਾ ਹੀ ਆ, ਮੈਂ ਸੇਵਾ ਵਾਲਾ ਵੀਰ ਆ, ਠੀਕ ਆ? ਮੈਂ ਸੇਵਾ ਵਾਲਾ ਵੀਰ ਆ,
ਡਰਨਾ ਭੈਣ ਕੋਈ ਨਹੀਂ।
ਨਾ ਦੱਸ ਦੇ।
ਸੁਸਾਇਟੀ ਵਾਲਾ ਵਾਂ। ਕੀ ਗੱਲ ਆ ਮੇਰੀ ਭੈਣ ਨੂੰ? ਮੈਂ ਤਾਂ ਕਿੱਥੋਂ ਮਿਲੀ ਹੈ ਤੁਹਾਨੂੰ? ਇੱਧਰ ਆਇਓ।
ਇਹ ਨਾ ਅਹ, ਅੰਮ੍ਰਿਤਸਰ ਇਹ ਨਾ ਵੀ ਬੱਸ 'ਤੇ ਬੈਠੀ ਸੀ
ਅੱਛਾ।
ਇਹ ਨਾ ਮਾਤਾ ਨੇ ਗਿਆ ਸੀ ਲੀੜੇ ਲੈਣ ਭੈਣ ਦੇ ਵਿਆਹ ਦਾ, ਤੇ ਉਹ ਨਾ
ਆਲੇ ਵਿਆਹ ਵਾਸਤੇ, ਤੇ
ਅੱਛਾ।
ਉੱਥੇ ਇਹਨਾਂ ਨੂੰ ਇਹ ਬੱਸ 'ਚ ਮਿਲੇ, ਤੇ ਬੱਸ ਵਾਲਾ ਕਨੈਕਟਰ ਸੀ ਨਾ ਜਿਹੜਾ,
ਹਾਂ।
ਹੁਣ ਆਧਾਰ ਕਾਰਡ ਮੰਗਦਾ ਸੀ ਇਹਦੇ ਕੋਲ।
ਉਹ ਇਹਨੂੰ ਤਾਰਦਾ ਸੀ ਬੱਸ 'ਚੋਂ ਥੱਲੇ। ਇਹਦੇ ਕੋਲ ਪੈਸਾ ਧੇਲਾ ਨਹੀਂ ਕੋਈ ਵੀ ਹੈਗਾ ਸੀ, ਤੇ ਪੈਸਾ ਧੇਲਾ ਨਹੀਂ ਕੋਈ ਆਇਆ ਸੀ, ਤੇ ਇਹਨੂੰ ਨਾ ਵਿਚਾਰੀ ਨੂੰ ਕਹਿੰਦਾ ਸੀ ਵੀ ਤੂੰ ਥੱਲੇ ਉਤਰ, ਬੜਾ ਮਾੜਾ ਚੰਗਾ ਵੀ ਬੋਲਦਾ ਸੀ।
ਅੱਛਾ।
ਇਹ ਡਰੀ ਪਈ, ਇਹਨੂੰ ਇਹਦੇ ਮਗਰ ਲੱਗਾ ਸੀ ਕੋਈ, ਜਿਹੜੀ ਗੱਲ ਆ ਮਗਰ ਲੱਗਾ ਸੀ, ਤੇ ਇਹ ਡਰੀ ਡਰੀ ਕਦੀ ਕਿਸੇ ਆਟੋ ਵਾਲੇ ਨਾਲ ਹੱਥ ਦੇ ਕੇ ਵੀ ਬਹਿ ਕੇ ਤੇ ਬੱਸ 'ਚ ਚੜੀ ਭੱਜ ਕੇ, ਡਰੀ ਹੜਫਲੀ
ਅੱਛਾ। ਅੱਛਾ।
ਲੋਕ ਕੀ ਬੱਸ 'ਚ
ਹੋਈ ਬੱਸ 'ਚ ਲੁੱਕ ਕੇ ਆ ਗਈ ਆ। ਤੇ ਇਹਨੂੰ ਨਾ ਵਿਚਾਰੀ ਨੂੰ ਬਾਅਦ 'ਚ ਵੀ ਪੈਸਾ ਧੇਲਾ ਕੋਈ ਨਹੀਂ ਹੈਗਾ, ਤੇ ਇੱਕ ਹਰੀਕੇ ਦੀ ਮਾਤਾ ਸੀ, ਉਹ ਆਂਦੀ ਵੀ ਚੱਲ ਕੋਈ ਨਹੀਂ, ਵੀ ਕਨੈਕਟਰ ਸਾਹਿਬ
ਹੂੰ।
ਉਹਨਾਂ ਟਿਕਟ ਕਟਾਈ ਆ ਆਪਣੀ ਮਜਬੀਆਂ ਦੀ, ਉਹ ਵੀ ਭੈਣ
ਨੂੰ ਕਹਿੰਦੀ ਵੀ ਟਿਕਟ ਕਟਾ ਦਿੱਤੀ ਉਹਦੀ।
ਹਾਂ।
ਤੇ ਉਹਨਾਂ ਹਰੀਕੇ ਉਹਨਾਂ ਟਿਕਟ ਕਟਾ ਦਿੱਤੀ, ਤੇ ਉਹ ਵਿਚਾਰੀ ਫਿਰ ਬਾਅਦ 'ਚ ਇਹ ਇੱਥੋਂ ਤੱਕ ਆ ਗਏ, ਤੇ ਇਹਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕਿੱਧਰ ਜਾਵਾਂ, ਹਨੇਰਾ ਹੋ ਗਿਆ।
ਬੇਰੀ ਵਾਲੇ ਮਹੱਲੇ
ਉਹ ਮੇਰੀਆਂ ਭੈਣਾਂ ਸੀ ਨਾਲ, ਉਹ ਆਂਦੀਆਂ ਵੀ ਕੋਈ ਨਹੀਂ, ਸਾਡੀ ਵੀ ਭੈਣਾਂ ਵਰਗੀ ਆ, ਅਸੀਂ ਨਾਲ ਲੈ ਜੰਨੇ ਆ।
ਉਹ ਜਾਂਦੀ ਸੀ, ਨਹੀਂ ਉਹ ਜਾਂਦੀ ਸੀ ਬੇਰੀ ਮਹੱਲੇ ਵਾਲੀ ਭੈਣ, ਤੇ ਇਹ ਆਂਦੀ ਮੈਂ ਉਹਨਾਂ ਨਾਲ ਲੈ ਜਾਣਾ, ਮੈਂ ਇਹਦੇ ਨਾਲ ਫੜੋ।
ਅੱਛਾ। ਐ ਜਾਏ ਨਾ, ਇੱਕ ਮਿੰਟ, ਜਾਵੇ ਨਾ ਕਿਤੇ ਵੀ।
ਨਹੀਂ ਭੈਣ, ਜਾਣਾ ਨਹੀਂ ਕਿਤੇ ਵੀ।
ਕੁਛ ਨਹੀਂ ਜਾਣਾ, ਕਿਤੇ ਨਹੀਂ ਜਾਣਾ।
ਕੁਝ ਨਹੀਂ ਆਂਦੇ ਤੈਨੂੰ, ਕੁਝ ਨਹੀਂ ਆਂਦੇ। ਤੇਰਾ ਕਿਹੜਾ ਪਿੰਡ, ਕਿਹੜਾ ਤੇਰਾ? ਤੇਰਾ ਪਿੰਡ ਕਿਹੜਾ ਭੈਣੇ?
ਭੈਣ ਦੱਸ ਤੂੰ, ਅਸੀਂ ਤੇਰੇ ਨਾਲ ਆ।
ਦੱਸ ਨਾ ਕਿਹੜਾ ਪਿੰਡ ਵਾ ਤੇਰਾ, ਮੈਂ ਤੇਰੇ ਨਾਲ ਜਾਊਂਗਾ।
ਘਰੇ ਛੱਡ ਕੇ ਆਉਂਦੇ ਘਰੇ।
ਕੌਣ ਤੈਨੂੰ ਤੰਗ ਕਰਦਾ, ਇਹ ਦੱਸ।
ਕੋਈ ਵੀ ਨਹੀਂ ਕਰਦਾ।
ਕੋਈ ਵੀ ਨਹੀਂ ਤੰਗ ਕਰਦਾ? ਵੇਖ ਲੈ ਫਿਰ।
ਪੱਕੀ ਗੱਲ, ਕੋਈ ਨਹੀਂ ਕਰਦਾ।
ਹੁਣੇ ਤੂੰ ਕਹਿੰਨੀ ਕਿ ਮੇਰੇ ਸਹੁਰੇ ਤੰਗ ਕਰਦੇ ਆ।
ਕੋਈ ਨਹੀਂ ਕਰਦਾ।
ਫਿਰ ਘਰੋਂ ਕਾਹਤੋਂ ਆਈਆਂ? ਕਾਹਤੋਂ ਆਈਆਂ ਘਰੋਂ, ਦੱਸ।
ਭੈਣ, ਅਸੀਂ ਤੇਰੇ ਭਲਾ ਹੀ ਸੋਚਣ ਲੈ।
ਨਾ ਮੈਂ ਸੰਸਥਾ 'ਚ ਜਾਣਾ ਵਾ, ਨਾ ਮੈਂ ਕਿਤੇ ਜਾਣਾ ਵਾ।
ਨਹੀਂ ਨਹੀਂ, ਸੰਸਥਾ 'ਚ ਨਹੀਂ ਜਾਣਾ, ਤੈਨੂੰ ਘਰੇ ਛੱਡ ਕੇ ਆਉਣਾ ਤੇਰੇ।
ਕਿੱਥੇ ਜਾਣਾ ਵਾ? ਕਿੱਥੇ ਜਾਣਾ ਵਾ? ਘਰੇ?
ਮੈਂ ਕਿਤੇ ਵੀ ਨਹੀਂ ਜਾਣਾ।
ਘਰੇ ਨਹੀਂ ਜਾਣਾ? ਕਿਉਂ, ਕਾਹਤੋਂ ਨਹੀਂ ਜਾਣਾ ਘਰੇ?
ਮੈਂ ਕਿਤੇ ਵੀ ਨਹੀਂ ਜਾਣਾ। ਲੜਾਈ ਹੋਈ ਮੇਰੀ।
ਕਿਹਦੇ ਨਾਲ? ਸੱਸ ਨਾਲ? ਕੀ ਆਂਦੀ, ਮਾਰਦੀ ਆ?
ਮਾਰਦੀ ਨਹੀਂ ਹੈਗੀ।
ਹਾਂ, ਫਿਰ ਕਾਹਤੋਂ ਕੀ ਇਹ ਲੜਾਈ ਕਰ ਕਿਹੜੀ ਗੱਲੋਂ ਹੋਈ ਆ? ਦੱਸ ਮੇਰੀ ਭੈਣ, ਮੇਰੀ ਭੈਣ ਘਬਰਾ ਨਾ, ਮੈਂ ਤੇਰਾ ਵੀਰਾ ਵਾਂ।
ਉਹ ਦੱਸ ਦੇ
ਮੇਰਾ ਇਹ ਕੰਮ ਹੀ ਇਹੋ ਆ, ਜਿਹੜੀ ਭੈਣ ਨੂੰ ਉਹਦੇ ਘਰ ਦੇ ਸੱਸ ਸਹੁਰਾ ਤੰਗ ਕਰਦੇ ਆ, ਅਸੀਂ ਉਹਨਾਂ ਦੀ ਹੈਲਪ ਕਰੀਦੀ ਆ, ਠੀਕ ਆ?
ਘਰ ਜਾ ਕੇ ਘਰ ਛੱਡ ਕੇ ਆਉਣਗੇ ਵੀਰ।
ਕੋਈ ਨਾ ਵੀਰੇ, ਮੈਂ ਚੱਲ ਜਾ, ਮੇਰੇ ਕੋਲ ਪੈਸੇ ਹੈਗੇ ਆ।
ਹਾਂ, ਤੂੰ ਘਬਰਾ ਨਾ। ਨਹੀਂ, ਕੋਈ ਗੱਲ ਨਹੀਂ, ਤੂੰ ਚੱਲ ਜੀ, ਕੋਈ ਗੱਲ ਨਹੀਂ ਹੈ, ਠੀਕ ਹੈ ਜੀ। ਹਾਂਜੀ, ਕੋਈ ਗੱਲ ਨਹੀਂ ਮੇਰੀ ਭੈਣ, ਘਬਰਾ ਨਾ। ਤੇ ਤੇਰਾ ਸਹੁਰੇ ਹੈ ਕਿਹੜੀ ਜਗ੍ਹਾ ਵਾ?
ਮੈਨੂੰ ਸਾਰਾ ਪਤਾ ਵਾ ਕਿਹੜੀ ਜਗ੍ਹਾ ਹੈਗੀ, ਕਿਹੜੀ ਜਗ੍ਹਾ ਨਹੀਂ ਹੈਗੀ।
ਜੇ ਫਿਰ ਤੂੰ ਨਾ ਦੱਸੇਂਗੀ, ਫਿਰ ਮੈਂ ਤੇਰੀ ਵੀਡੀਓ ਬਣਾ ਕੇ ਪਾਉਣੀ ਪੈਣੀ ਫਿਰ ਮੈਨੂੰ, ਤੇ ਜੇ ਦੱਸ ਦੇਂਗੀ ਫਿਰ ਮੈਂ ਵੀਡੀਓ ਨਹੀਂ ਪਾਉਂਦਾ।
ਅੱਗੇ ਵੀ ਤਾਂ ਬਣਾਉਣੇ ਦੇ ਆ।
ਫਿਰ ਪਾਉਂਦਾ ਨਹੀਂ ਆ ਮੈਂ, ਪਾਉਂਗਾ ਨਹੀਂ। ਪਰ ਜੇ ਤੂੰ ਨਾ ਦੱਸੇਂਗੀ ਫਿਰ ਸਾਨੂੰ ਵੀਡੀਓ ਪਾਉਣੀ ਪੈਣੀ।
ਉਹ ਤੇਰਾ ਭਲਾ ਸੋਚਦੇ ਆ।
ਤੇਰਾ ਐਡਰੈਸ ਲੱਭਣ ਵਾਸਤੇ ਫਿਰ ਤੇਰੀ ਵੀਡੀਓ ਪਾਉਣੀ ਪੈਣੀ ਆ।
ਦੱਸ ਤੇਰਾ ਨਾਂ ਕੀ ਆ, ਤੇਰੇ ਸਹੁਰੇ?
ਤੇਰਾ ਪੁੱਤ ਭਲਾ ਕਰਦਾ ਇੱਥੇ ਟਰੱਕਾਂ ਵਾਲਾ ਤੈਨੂੰ ਬਣਾ ਕੇ ਲੈ ਕੇ ਤੇ ਕੀ ਕਰਾਂਗੇ?
ਹੂੰ ਸਹੀ ਗੱਲ ਆ ਭੈਣੇ, ਅੱਜ ਕੱਲ੍ਹ ਸਮਾਂ ਨਹੀਂ ਸਹੀ।
ਹੈਂ?
ਮੈਂ ਨਾ ਤੁਹਾਨੂੰ ਮੈਂ ਨਾ ਤੁਸੀਂ ਆਪੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਇੱਕ ਰਾਤ ਕਟਾਉਣੀ ਹੈ, ਬਾਕੀ ਤੂੰ ਤੁਹਾਨੂੰ ਗੱਡੀ ਪਾ ਦਾਂਗੇ ਬੱਸ 'ਚ, ਤੂੰ ਜਿੱਥੇ ਮਰਜ਼ੀ ਚੱਲਦੀ, ਭਾਵੇਂ ਮੋਗੇ ਚੱਲਦੀ ਭਾਵੇਂ ਉੱਥੇ ਚੱਲਦੀ।
ਕਿੱਥੇ ਜਾਣਾ ਵਾ?
ਆਂਦੀ ਮੋਗੇ, ਆਂਦੀ ਮੋਗੇ ਦੱਸ ਦੇ।
ਮੋਗੇ ਕਿੱਥੇ ਜਾਣਾ ਵਾ ਦੱਸ ਫਿਰ?
ਮੋਗੇ ਕੋਈ ਹੈਗਾ ਵਾ।
ਕੌਣ ਆ, ਕੀ ਨਾਂ ਕੀ ਆ, ਕੋਈ ਕੋਈ ਨੰਬਰ ਕੀ ਉਹਨਾਂ ਦਾ?
ਦਾਦੇ ਦਾਦੇ
ਬਾਬਾ ਜੀ ਕੋਈ ਗੱਲ ਨਹੀਂ, ਚੁੱਪ ਕਰ ਜਾਓ ਤੁਸੀਂ,
ਉਹਦੇ ਨਾਲ ਪੀਤੀ ਹੋਈ।
ਚੁੱਪ ਕਰ ਜਾਓ। ਇਹ ਮੈਂ ਤਾਂ ਕੀ ਤੁਹਾਨੂੰ ਦੱਸਦੇ ਆ ਇਹ
ਮੈਂ ਉਹਨੂੰ ਚੁੱਪ ਕਰਾ ਇੱਕ ਵਾਰੀ। ਇਹ ਨਾ ਬੱਸ 'ਚ ਬੈਠੀ ਸੀ ਤੇ ਮੈਨੂੰ ਆ ਗਈ ਪਰਛਲ।
ਕੀ ਦੱਸਦੇ ਤੁਹਾਨੂੰ?
ਇਹ ਪਹਿਲਾਂ ਸਾਡੇ ਨਾਲ ਗੱਲਾਂ ਕਰਦੀ ਤੇ ਸਵਾਰੀਆਂ ਨੇ ਇਹਦੀ ਹੈਲਪ ਕੀਤੀ, ਕਿਸੇ ਨੇ ਵੀਹ ਦਿੱਤੇ, ਕਿਸੇ ਨੇ ਕਿਸੇ ਨੇ ਪੰਜਾਹ ਦਿੱਤੇ, ਕਿਸੇ ਨੇ ਤੀਹ ਦਿੱਤੇ, ਇਹਨੂੰ ਪੈਸੇ ਦੇ ਦਿੱਤੇ।
ਹਾਂਜੀ, ਇੱਧਰ ਲਾ ਕੇ ਆ ਜਾਓ। ਹਾਂਜੀ,
ਐਂਡ ਡਰਨਾ ਕੋਈ ਨਹੀਂ।
ਮੈਂ ਕਿਤੇ ਵੀ ਨਹੀਂ ਵੀਰੇ, ਮੈਂ ਜਾਣਾ ਨਾ ਮੈਂ ਸੰਸਥਾ ਜਾਣਾ।
ਹਰੀਕਿਆਂ ਤੱਕ ਇਹਨਾਂ ਹਾਂ ਛੱਡ ਕੇ ਆਵਾਂਗੇ ਮੋਗੇ ਛੱਡ ਕੇ।
ਨਹੀਂ, ਜਿ- ਜਿੱਥੇ ਕਹੇਂਗੇ ਉੱਥੇ ਛੱਡ ਆਵਾਂਗੇ ਤੈਨੂੰ।
ਤੇ ਤੇ ਇਹਦੇ ਹੈਲਪ ਕੀਤੀ ਵੀ ਬੁੜੀਆਂ ਨੇ ਸਾਰੀਆਂ ਨੇ, ਤੇ ਇਹਨੂੰ ਅਸੀਂ ਹਰੀਕਿਆਂ ਤੱਕ ਵਿਚਾਰੇ ਨੂੰ ਲੈਦਾ।
ਹੋਰ ਦੱਸ।
ਕੰਡਕਟਰ ਕਹਿੰਦਾ ਮੈਂ ਇਹਨੂੰ ਕੁੜੀ ਨੂੰ ਥੱਲੇ ਸਾ ਤਾਰ ਦੇਣਾ, ਮੈਂ ਲਿਜਾਣਾ ਨਹੀਂ ਮੋਗੇ ਤੱਕ।
ਕਰੈਕਟਰ ਇਦਾਂ ਕਹਿੰਦਾ, ਕਿਹੜਾ ਪ੍ਰਾਈਵੇਟ ਵਾਲਾ ਕਿ ਸਰਕਾਰੀ?
ਸਰਕਾਰੀ ਵਾਲਾ
ਸਰਕਾਰੀ ਬੱਸ ਵਾਲਾ।
ਸਰਕਾਰ ਆ
ਸਰਦਾਰ ਦਾ।
ਅੱਛਾ, ਸਰਕਾਰੀ ਵਾਲਾ ਸੀ।
ਹਾਂਜੀ,
ਸਰਕਾਰੀ ਆ।
ਤੇ ਅਸੀਂ ਤਾਂ ਅਸੀਂ ਅਸੀਂ ਆਖਿਆ ਚੱਲ ਬੱਚੀ ਆ, ਤੇ ਉਹ ਵਿਚਾਰੀ ਮੈਡਮ ਹਰੀਕੇ ਵਾਲੀ ਸੀ ਭੈਣ, ਉਹ ਉਹਦੇ ਘਰ ਲੈ ਚੱਲੀ, ਉਹਦੇ ਨਾਲ ਨਹੀਂ ਹੈਗੀ, ਆਂਦੀ ਮੈਂ ਤੁਹਾਡੇ ਨਾਲ ਜਾਣਾ।
ਉਹ ਸਾਡੇ ਨਾਲ
ਇਹ ਸਾਡੇ ਜੀ
ਅਸੀਂ ਰਾਤ ਲੈ ਆਏ।
ਵੀ ਇਹਨਾਂ ਨਾਲ ਕੁੜੀਆਂ ਹੀ, ਕੁੜੀਆਂ ਨਾਲ ਜੀ ਲੱਗਾ ਰਿਹਾ, ਗੱਲਾਂ ਮਾਰਦੀ ਆਈ, ਉਹਨਾਂ ਨਾਲ ਵੀ ਤੁਰ ਪਏ।
ਸਾਡੇ
ਕਹਿੰਦੇ ਵੀ ਅਸੀਂ ਇਹਨਾਂ ਨਾਲ ਚੱਲ ਜਾਣਾ ਵਾ।
ਹਾਂਜੀ, ਆ
ਤੇ ਇਹ ਭੈਣ ਸਾਡੀ ਇੱਥੇ ਵੱਡੀ, ਉਹ ਉਹਦੇ ਨਾਲ ਆ ਗਈ ਏ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ, ਅੱਜ ਅਸੀਂ ਆਏ ਹਾਂ ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਹਾਂ, ਹਰੀਕੇ ਪੱਤਨ ਲਾਗੇ ਪਿੰਡ ਵਾ। ਤੇ ਆਹ ਜਿਹੜੀ ਤੁਸੀਂ ਭੈਣ ਵੇਖ ਰਹੇ ਜੇ ਮੇਰੇ ਲਾਗੇ, ਇਹ ਭੈਣ ਪਤਾ ਨਹੀਂ ਇਹਦਾ ਕੀ ਕਾਰਨ ਵਾ, ਘਰੋਂ ਕਿਹੜੇ ਹਾਲਾਤਾਂ ਦੇ ਵਿੱਚ ਆਈ ਆ। ਇਹ ਸਾਡੀ ਮਾਂ ਨੂੰ ਹਰ ਇੱਥੇ ਮਿਲੀ ਸੀ, ਅੰਮ੍ਰਿਤਸਰ ਮਿਲੇ ਸੀਗੇ, ਅੰਮ੍ਰਿਤਸਰ ਮਿਲੇ ਸੀ ਮਾਤਾ ਜੀ ਨੂੰ।
ਹਾਂਜੀ, ਅੰਮ੍ਰਿਤਸਰ ਬੱਸ ਦੇ ਵਿੱਚ
ਇਹ ਆਪਣੀਆਂ ਬੇਟੀਆਂ ਦੇ ਨਾਲ ਉੱਥੇ ਹੀ ਕੋਈ ਕੰਮ ਗਏ ਸੀਗੇ ਤੇ ਕੱਪੜੇ ਖਰੀਦਣ ਗਏ ਸੀਗੇ।
ਆਹ ਕੱਪੜੇ ਖਰੀਦ ਕੇ ਲਿਆਏ।
ਤੇ ਇਹ ਦੱਸਦੇ ਆ ਕਿ ਇਹ ਬੇਟੀ ਨੂੰ ਬੱਸ ਵਾਲਾ ਕਹਿ ਰਿਹਾ ਸੀਗਾ ਕਿ ਮੈਂ ਤੈਨੂੰ ਚੜਾਉਣਾ ਨਹੀਂ ਹੈ, ਤੇਰੇ ਤੋਂ ਟਿਕਟ ਨਹੀਂ ਹੈਗੀ, ਤੇਰੇ ਤੋਂ ਪੈਸੇ ਨਹੀਂ ਹੈਗੇ, ਤੇ ਇਹਨੂੰ ਉਤਾਰ ਰਿਹਾ ਸੀ ਰਸਤੇ ਦੇ ਵਿੱਚ। ਚਲੋ ਮੈਂ ਧੰਨਵਾਦ ਕਰਦਾ ਮਾਤਾ ਜੀ ਹੁਣਾਂ ਦਾ ਜਾਂ ਇਹਨਾਂ ਦੇ ਇੱਕ ਰਿਸ਼ਤੇਦਾਰ ਵਾ ਜਿਨ੍ਹਾਂ ਨੇ ਆਪਣੀ ਰਿਸਪੌਂਸਿਬਿਲਟੀ ਤੇ ਇਸ ਭੈਣ ਨੂੰ ਆਪਣੇ ਨਾਲ ਲਿਆਂਦਾ, ਤੇ ਅੱਜ ਹੁਣ ਬੂਹ ਹਵੇਲੀਆਂ ਦੇ ਵਿੱਚ ਇਹਨਾਂ ਦੇ ਕੋਲ ਅਸੀਂ ਆਏ ਹਾਂ। ਪਰ ਇਹ ਹਜੇ ਭੈਣ ਆਪਣਾ ਕੋਈ ਐਡਰੈਸ ਵਗੈਰਾ ਨਹੀਂ ਦੱਸ ਰਹੀ, ਕੋਈ ਆਪਣਾ ਪਤਾ ਨਹੀਂ ਦੱਸ ਰਹੀ। ਸੋ ਇਸ ਵੀਡੀਓ ਦੇ ਜ਼ਰੀਏ ਜੇਕਰ ਕੋਈ ਵੀਰ ਭਰਾ ਇਸ ਭੈਣ ਨੂੰ ਜਾਣਦਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਬਾਕੀ ਅਸੀਂ ਇਹਨੂੰ ਭੈਣ ਨੂੰ ਪੁੱਛ ਰਹੇ ਹਾਂ ਤੇ ਪਰ ਫਿਲਹਾਲ ਕੁਝ ਦੱਸ ਨਹੀਂ ਰਹੀ। ਭੈਣੇ ਤੂੰ ਇਹ ਦੱਸ ਦੇ ਤੇਰੇ ਪੇਕੇ ਕਿਹੜੀ ਜਗ੍ਹਾ ਵਾ? ਤੂੰ ਕੁਝ ਨਾ ਕੁਝ ਦੱਸੇਗੀ ਸਾਨੂੰ, ਫੇਰ ਤੇਰੀ ਹੈਲਪ ਕਰਾਂਗੇ ਅਸੀਂ। ਐਦਾਂ ਤੈਨੂੰ ਰਾਹ 'ਚ ਕਿੱਦਾਂ ਤਾਰ ਦਈਏ, ਕਿੱਥੇ ਛੱਡ ਕੇ ਆਈਏ ਤੈਨੂੰ ਇਹ ਦੱਸ।
ਆਪੇ ਚੱਲ ਜੂੰਗੀ, ਮੈਨੂੰ ਘਰ ਦਾ ਪਤਾ ਵਾ।
ਤੇ ਫਿਰ ਦੱਸਣਾ, ਅਸੀਂ ਤੈਨੂੰ ਨਾਲ ਲੈ ਕੇ ਜਾਂਦੇ ਹਾਂ। ਅੱਗੇ ਫਿਰ ਘਰੋਂ ਬਾਹਰ ਕਿਉਂ ਆਈ ਫਿਰ?
ਮੈਂ ਨਹੀਂ ਜਾਣਾ,
ਨਹੀਂ ਜਾਣਾ? ਵੇਖ ਲਾ ਫਿਰ।
ਪੱਕੀ ਗੱਲ, ਨਹੀਂ ਜਾਣਾ।
ਚੱਲ ਫਿਰ ਮੈਂ ਫਿਰ ਭੈਣੇ ਫਿਰ ਇੱਦਾਂ ਚੰਗੇ ਨਹੀਂ ਲੱਗੀਦਾ, ਠੀਕ ਆ। ਤੈਨੂੰ ਅਸੀਂ ਜੇਕਰ ਤੇਰੀ ਸੱਸ ਤੰਗ ਕਰਦੀ ਆ, ਤੇਰੀ ਸੱਸ ਨੂੰ ਪੁੱਛਾਂਗੇ। ਜੇ
ਮੈਂ ਨਹੀਂ ਜਾਣਾ ਸੰਸਥਾ 'ਚ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਸੰਸਥਾ 'ਚ ਨਹੀਂ ਲੈ ਕੇ ਚੱਲੇ ਤੈਨੂੰ, ਸੰਸਥਾ 'ਚ ਨਹੀਂ ਲੈ ਕੇ ਚੱਲੇ।
ਸੰਸਥਾ 'ਚ ਨਹੀਂ ਭੈਣ
ਜੇ ਤੈਨੂੰ ਸੰਸਥਾ 'ਚ ਲੈ ਕੇ ਜਾਣਾ ਹੁੰਦਾ ਤੇ ਤੇਰਾ ਐਡਰੈਸ ਕਿਉਂ ਪੁੱਛਾਂ ਮੈਂ?
ਅਸੀਂ ਤੈਨੂੰ ਇਹ ਤਾਂ ਖੜਨਾ ਥੋੜੇ ਵੀ ਉੱਤੇ ਆਏ ਆ, ਅਸੀਂ ਤੇ ਤੈਨੂੰ ਪਹੁੰਚਾਉਣਾ ਵਾ ਉੱਥੇ ਵੀ ਤੇਰੇ ਘਰੇ ਪਹੁੰਚਾ ਦਈਏ।
ਕੋਈ ਨਾ, ਮੇਰੇ ਕੋਲ ਪੈਸੇ ਹੈਗੇ, ਮੈਂ ਚੱਲ ਜੂੰਗੀ।
ਕਿੱਥੇ ਜਾਣਾ ਵਾ ਫਿਰ ਭੈਣੇ? ਮੈਂ ਫਿਰ ਤੈਨੂੰ
ਤੈਨੂੰ ਚੰਗੀ ਜਗ੍ਹਾ ਹੀ ਲੈ ਕੇ ਜਾਊਗੀ ਜਿੱਥੇ ਤੇਰੀ ਕੇਅਰ ਹੋਊ।
ਕੋਈ ਨਾ ਦੀਦੀ, ਕੋਈ ਨਾ।
ਏਦਾਂ ਤੂੰ ਧੱਕੇ ਖਾਂਦੀ ਫਿਰੇਂਗੀ ਜਿਵੇਂ
ਔਰ ਰਾਤ ਪਤਾ ਕੀ ਹੈ ਇਹ
ਹਾਂ,
ਕੱਲ ਨਹੀਂ ਨਾ ਤੇਰੀ
ਇਹ
ਹੁਣ ਉਹ ਵੀ ਤੈਨੂੰ ਰੱਖ ਨਹੀਂ ਸਕਦੇ, ਰਾਤ ਭਰ ਰੱਖ ਨਹੀਂ ਸਕਦੇ।
ਇਹਨਾਂ ਖੁਦ ਦੱਸਿਆ ਵਾ ਵੀ ਇਹਦੇ ਤੋਂ ਗਲਤ ਕੰਮ ਕਰਾਉਂਦੇ ਸੀ
ਤੁਸੀਂ ਮੇਰਾ ਭਲਾ ਹੀ ਕੀਤਾ ਵਾ, ਕੋਈ
ਅੱਛਾ,
ਇਹਦੇ।
ਨਹੀਂ ਨਹੀਂ ਅਸੀਂ ਅਸੀਂ ਜਿਹੋ ਜਿਹੀਆਂ ਆਵੇ ਧੀਆਂ।
ਮਾੜੀ ਕੰਮ ਨਹੀਂ ਕੀਤਾ। ਮੇਰੇ ਕੋਲ ਪੈਸੇ ਹੈਗੇ ਆ, ਮੈਂ ਸੰਸਥਾ 'ਚ ਮੈਂ ਨਹੀਂ ਜਾਣਾ, ਮੈਂ ਆਪਾਂ ਮੈਂ ਜਿੱਥੋਂ ਆਈ ਹਾਂ ਮੈਂ ਚਲ ਜੂੰਗੀ।
ਤੇ ਕਿੱਥੇ ਜਾਣਾ ਵਾ ਦੱਸ, ਫਿਰ ਤੈਨੂੰ ਲੈ ਕੇ ਜਾਈਏ।
ਨਹੀਂ ਸੰਸਥਾ
ਕੋਈ ਨਾ,
ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਭੈਣੇ, ਜੇ ਨਹੀਂ ਨਾ ਜਾਂਦੀ ਇਹਨੂੰ ਫੜੋ, ਦੋ ਭੈਣਾਂ ਨਾਲ ਫੜੋ ਤੇ ਮੇਰੇ ਨਾਲ ਗੱਡੀ 'ਚ ਬਿਠਾਓ।
ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ।
ਭੈਣੇ ਇਦਾਂ ਨਹੀਂ ਤੈਨੂੰ ਛੱਡ ਕੇ ਜਾ ਸਕਦੇ, ਇਦਾਂ ਤੈਨੂੰ ਜਾ ਛੱਡ ਕੇ ਨਹੀਂ ਜਾ ਸਕਦੇ।
ਜ਼ਬਰਦਸਤੀ ਮੇਰੇ ਨਾਲ ਹੈਗੀ ਆ।
ਏਦਾਂ ਬਹੁ ਅਸੀਂ
ਜੇ ਸਾਡੇ ਨਾਲ ਚੱਲ ਚੱਲੇਂਗੀ ਤੇ ਤਾਂ ਵੀ ਠੀਕ ਆ। ਹੁਣ ਇਹਨਾਂ ਦੇ ਕੋਲ ਕੋਈ ਅਥਾਰਟੀ ਨਹੀਂ ਹੈਗੀ ਤੈਨੂੰ ਆਪਣੇ ਕੋਲ ਰੱਖ ਲੈਣਾ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ
ਅਸੀਂ ਤੈਨੂੰ ਤੇ ਜਾਣਾ ਤੈਨੂੰ ਪੈਣਾ ਏ।
ਤੈਨੂੰ ਕੋਈ ਨਹੀਂ ਉਹ ਤੈਨੂੰ
ਅਸੀਂ ਭੈਣ ਤੇਰਾ ਭਲਾ ਹੀ ਸੋਚਣ ਦਾ, ਅਸੀਂ ਕੋਈ ਮਾੜਾ ਨਹੀਂ ਕਰਨ ਦਾ ਵੀ ਤੈਨੂੰ
ਬਹੁ
ਮੋਗੇ ਛੱਡ ਆਵੋ, ਕਹਿੰਦੀ ਮੋਗੇ ਛੱਡ।
ਤੈਨੂੰ
ਮੋਗੇ ਛੱਡ ਆਉਨੇ ਆ ਜਿੱਥੇ ਕਹੇਂਗੀ। ਮੋਗੇ ਛੱਡ ਆਈਏ?
ਮੋਗੇ ਛੱਡ ਆਈਏ।
ਉਹ ਭੈਣ ਨਾਲ ਜਾਊਗੀ, ਮੋਗੇ ਛੱਡ ਆਈਏ ਤੈਨੂੰ?
ਅਸੀਂ ਤੇਰੇ ਘਰ ਜਾਵਾਂਗੇ ਜੇਕਰ ਤੇਰੀ ਸੱਸ ਤੈਨੂੰ, ਵੀਰਾ ਦੱਸ ਰਿਹਾ ਵੀ ਤੇਰੇ ਨਾਲ ਕੋਈ ਧੱਕੇਸ਼ਾਹੀ ਕਰਾ ਰਿਹਾ, ਕੋਈ ਗਲਤ ਕੰਮ ਕਰਾ ਰਿਹਾ, ਤੇਰੇ ਨਾਲ ਧੱਕਾ ਕਰ ਰਿਹਾ, ਜੇ
ਇਹਦਾ ਮਤਾਇਆ ਭਰਾ ਬਣਿਆ ਵਾ, ਇਹਦੇ ਤੋਂ ਧੱਕਾ ਕਰਾਉਂਦਾ, ਮਗਰ ਵੀ ਲੱਗੇ ਸੀ ਇਹਦੇ,
ਕੋਈ ਵੀ ਤੇਰੇ ਨਾਲ ਗਲਤ ਹੋ ਰਿਹਾ ਵਾ, ਅਸੀਂ ਤੇਰੇ ਨਾਲ ਖੜਾਂਗੇ।
ਗਲਤ ਕੰਮ ਕਰਾਉਂਦੇ ਇਹਦੇ ਤੋਂ।
ਤੂੰ ਦੱਸ ਤੇ ਸਹੀ ਸਾਨੂੰ, ਸਾਨੂੰ ਮਜਬੂਰੀ ਦੱਸੇਂਗੀ, ਆਪਣੀ ਗੱਲ ਦੱਸੇਂਗੀ, ਅਸੀਂ ਤੇਰੀ ਤਾਂ ਦੀ ਮਦਦ ਕਰਾਂਗੇ। ਜੇਕਰ ਤੂੰ ਸਾਨੂੰ ਵੀ ਉਪਰਾ ਸਮਝੇਂਗੀ, ਸਾਨੂੰ ਵੀ ਕੋਈ ਦੱਸੇਂਗੀ ਨਾ, ਤੇ ਭੈਣੇ ਫਿਰ ਤੇ ਤੂੰ ਧੱਕੇ ਹੀ ਖਾਣੇ ਜ਼ਿੰਦਗੀ 'ਚ।
ਭੈਣ ਅਸੀਂ ਤੇ ਤੇਰੇ ਭਰਾ ਬਣੇ ਆ, ਸਾਨੂੰ ਭਰਾ ਸਮਝ ਕੇ ਚੱਲ।
ਪਤਾ ਕੀ, ਅੱਜ ਅਸੀਂ ਤੈਨੂੰ ਲੈ ਆਏ ਰਾਤ, ਤੈਨੂੰ ਹੋਰ ਕਿਸੇ ਨੇ ਬਾਂਹ ਨੀ ਤੇਰੀ ਫੜਨੀ। ਅਸੀਂ ਤੇ ਚੱਲ ਭਲੇ ਵਾਸਤੇ ਤੈਨੂੰ ਲੈ ਆਏ
ਹੁਣ ਆਂਦੇ ਵੀ ਮੋਗੇ ਨੌ ਦਸ ਵਜੇ ਜਾਣਾ ਵੀਰੇ ਕਨੈਕਟਰਾਂ ਦਾ।
ਚੱਲ ਮੇਰੀ ਗੱਲ ਸੁਣ, ਜੇ ਕਹੇਂਗੇ ਨਾ ਅਸੀਂ ਇੱਥੇ ਵੀ ਘਰੇ ਵੀ ਰੱਖ ਲਾਂਗੇ ਤੈਨੂੰ, ਕੋਈ ਗੱਲ ਨਹੀਂ, ਪਰ ਤੂੰ ਸਾਨੂੰ ਦੱਸ ਦੇ, ਅਸੀਂ ਤੈਨੂੰ ਇਨਸਾਫ ਦਵਾਈਏ।
ਵੀ ਉਹ ਕੌਣ ਬੰਦੇ ਆ, ਸਾਨੂੰ ਵੀ ਪਤਾ ਲੱਗੇ ਨਾ।
ਅਸੀਂ ਤੈਨੂੰ ਇੱਥੇ ਰੱਖ ਲਾਂਗੇ, ਅਸੀਂ ਤੈਨੂੰ ਵਧੀਆ ਰੱਖਾਂਗੇ, ਇਹ ਨਹੀਂ ਵੀ ਮਾੜਾ ਕੰਮ ਕੋਈ ਵੀ, ਅਸੀਂ ਤੈਨੂੰ ਵਧੀਆ ਭੈਣ ਰੱਖਾਂਗੇ।
ਕੌਣ ਧੱਕੇਸ਼ਾਹੀ ਕਰਦਾ ਤੂੰ ਦੱਸ, ਕਿਹੜੀ ਗੱਲ ਆ,
ਤੈਨੂੰ ਤੇਰੇ ਨਾਲ ਜਿੰਨੇ
ਨਹੀਂ, ਅਸੀਂ ਰਾਤ ਆਏ ਨੂੰ ਆਖਣਾ
ਕੀ ਤੈਨੂੰ ਦਿੱਕਤ ਆ?
ਅਸੀਂ ਨਾ ਭੈਣ ਬਣਾਈ ਆ ਤੁਹਾਨੂੰ ਬਾਬਾ ਜੀ, ਤਾਈਓ ਫੋਨ ਲਾਇਆ ਨਾ ਤੇ ਰਾਤ ਵੀ ਅਸੀਂ ਵੀ ਨਹੀਂ ਰੱਖ ਸਕਦੇ, ਬਗਾਨੀ ਧੀ ਆ, ਸਾਨੂੰ ਨਹੀਂ ਪਤਾ ਵੀ ਕੌਣ ਆ ਕਿੱਥੋਂ ਨਹੀਂ ਆਏ, ਪਰ ਅਸੀਂ ਫਿਰ ਵੀ ਆਪਦੀ ਭੈਣ ਬਣਾ ਕੇ ਰੱਖੀ ਸੀ ਘਰੇ।
ਜਿਹੋ ਜਿਹੀਆਂ ਸਾਡੀਆਂ ਧੀਆਂ ਨਾ। ਅਸੀਂ ਸਾਡੇ ਜੀ ਪਿੱਛੇ ਹੋਣਾ ਤੇ
ਮੈਂ ਨਾ ਮੈਂ ਮਾਫੀ ਮੰਗਦਾ, ਮੈਂ ਉੱਧਰਲੇ ਸੀਗੇ ਸਾਈਡ ਸੀਗਾ, ਮੱਲਾਂ ਵਾਲ ਸਾਈਡ ਜਿੱਧਰ ਪਾਣੀ ਆਏ ਆ,
ਹਾਂਜੀ ਹਾਂਜੀ
ਸਵੇਰ
ਠੀਕ ਹੈ।
ਪਤਾ ਮੈਨੂੰ ਦੱਸਿਆ ਸੀ ਤੁਸੀਂ,
ਦੀ ਵੀਰੇ ਬੜੀ ਕਾਹਲੀ ਪਈ ਸੀਗੀ, ਕਹਿੰਦੀ ਨਹੀਂ ਮੈਨੂੰ ਜਾਣ ਦਿਓ, ਤੇ
ਹਾਂਜੀ,
ਪਰ ਨਹੀਂ ਅਸੀਂ ਅਸੀਂ ਨਹੀਂ ਜਾਣ ਦਿੱਤਾ ਵੀ ਨਹੀਂ ਇਹਦਾ ਕੋਈ ਗਾਂ ਦਾ ਵਿਚਾਰੀ ਦਾ ਕੋਈ ਭੈੜਾ ਹੋ ਜਾਵੇ ਵੀ
ਅਸੀਂ ਕਿਹਾ ਜ਼ਮਾਨਾ ਨਹੀਂ ਹੈਗਾ ਵੀਰੇ, ਤੁਹਾਨੂੰ ਪਤਾ ਹੀ ਹੈ ਵੀਰੇ।
ਅੱਜ ਕੱਲ੍ਹ ਦੇ ਪਤਾ ਕੀ ਹੈ, ਗੱਡੀਆਂ ਵਾਲੇ ਤੇ ਮਿੰਟ ਲਾਉਂਦੇ ਗਾਂਹ ਦੀ ਗਾਂਹ ਵੇਂਦੇ ਨੇ।
ਜਿੱਥੇ ਵਧੀਆ ਸੁੱਖ ਲਵੇ। ਅਸੀਂ ਤੁਹਾਨੂੰ ਪਤਾ ਵੀ ਧੱਕੇ
ਅਸਲ ਦੇ ਵਿੱਚ ਗੱਲ ਪਤਾ ਕੀ ਸੀਗਾ ਮਾਤਾ, ਤੁਸੀਂ ਇਹਦੀ ਕਿਉਂ ਹੈਲਪ ਕੀਤੀ?
ਹਾਂਜੀ,
ਕਿਉਂਕਿ ਤੁਸੀਂ ਵੀ ਧੀਆਂ ਵਾਲੇ ਜੀ।
ਧੀਆਂ ਵਾਲੇ
ਧੀਆਂ ਸਾਡੀਆਂ ਤੇ ਆਵੇ ਸੁੱਖ ਨਾਲ ਥੱਬਿਆਂ ਨਾਲ ਆ।
ਨਾਲੇ ਵੀਰੇ ਅਸੀਂ ਆਪ ਬਾਹਰ ਜਾਈਦਾ, ਸਾਨੂੰ ਪਤਾ
ਤੁਸੀਂ ਮੰਨਣਾ ਨਹੀਂ,
ਹਾਂ,
ਬਾਹਰ ਦੀ ਦੁਨੀਆ।
ਮੈਂ ਇਸ ਘਰ 'ਚ ਹਾਲੇ ਇਸ ਟਾਈਮ ਹੁਣ ਬੰਦਾ ਅਕਸਰ 'ਚ ਮੈਂ ਇਕੱਲਾ ਹੀ ਆ, ਹੁਣ ਸਾਰੇ ਕੰਮਾਂ ਕਾਰਾਂ ਤੇ ਭੈਣਾਂ ਸਾਡੀਆਂ ਮੇਰੀਆਂ ਸੱਤ ਅੱਠ ਭੈਣਾਂ ਵਾ ਇੱਥੇ ਸਾਰੀਆਂ ਚਾਚੇ ਤਾਇਆਂ ਦੀਆਂ, ਤੇ ਅਕਸਰ ਕੋਈ ਰਿਸਪੌਂਸਿਬਿਲਟੀ ਹੈਗੀ ਤਾਂ ਹੀ ਆ ਇੱਥੇ, ਤਾਂ ਹੀ ਲਿਆਏ ਉਹਨੂੰ ਵੀ ਚੱਲ ਸਾਡੀਆਂ ਭੈਣਾਂ ਹੈਗੀਆਂ ਤਾਂ ਰੱਖਿਆ ਅਸੀਂ ਉਧਰ ਭੈਣਾਂ 'ਚ ਪਾਇਆ ਇਹਨੂੰ ਅਸੀਂ।
ਹੂੰ ਹੂੰ ਭੈਣਾਂ ਚ ਰਹਿ ਪਊਗੀ। ਨਹੀਂ ਤੇ ਉਹ ਵੀ ਕਨੈਕਟਰ, ਉਹ ਵੀ ਤੇ ਕਨੈਕਟਰ ਹੈਗਾ ਸੀ ਜਿਹੜਾ ਕਹਿੰਦਾ ਇਹਨੂੰ ਬੱਸ 'ਚ ਉਤਾਰ ਦਿਓ।
ਕੰਡਕਟਰ ਨੇ ਬੜੀ ਬੇਇੱਜ਼ਤੀ ਕੀਤੀ, ਉਹ ਸਾਡੇ ਸਾਹਮਣੇ ਅਸੀਂ ਸਾਨੂੰ ਆਏ ਆਵੇ ਅੱਜ ਸਾਡੀ ਧੀ ਨਾਲ ਇਸ ਤਰ੍ਹਾਂ ਹੋਵੇ ਤੇ ਸਾਨੂੰ ਕਿਵੇਂ ਲੱਗੇ।
ਹਾਂਜੀ, ਤੇ ਫਿਰ ਉਹਨਾਂ ਨੂੰ ਦੁੱਖ ਲੱਗਾ ਤੇ ਫਿਰ ਲੈ ਕੇ ਆਏ ਆ।
ਭੈਣੇ ਮੇਰੀ ਸਮਝਣ ਦੀ ਕੋਸ਼ਿਸ਼ ਕਰ ਮੇਰੀ ਭੈਣ, ਅਸੀਂ ਤੇਰੇ ਕੋਈ ਦੁਸ਼ਮਣ
ਉਹ ਆਂਦਾ ਮੈਂ ਤਾਰ ਦੇਣਾ ਅਗਲੇ ਦਾ।
ਉਹ ਕਹਿੰਦੇ ਸੀ ਗੋਲਡਨ ਟੈਂਪਲ ਦੇ ਗੇਟ ਤੇ
ਨਹੀਂ ਆ।
ਹਾਂ, ਆਂਦਾ ਇਹਨੂੰ ਨਹੀਂ ਗੱਲ ਜਾਣਾ ਨਾ
ਤਾਰ ਦੇਣਾ ਇਹਨੂੰ।
ਸਾਨੂੰ ਕੋਈ ਦੱਸੇਂਗੀ ਵੀ ਤੇਰੇ ਨਾਲ ਕੌਣ ਧੱਕਾ ਕਰ ਰਿਹਾ ਵਾ, ਕੀ ਗੱਲਬਾਤ ਆ, ਫੇਰ ਹੀ ਭੈਣੇ ਅਸੀਂ ਤੇਰੀ ਜ਼ਿੰਮੇਵਾਰੀ ਲਵਾਂਗੇ, ਫੇਰ ਹੀ ਤੇਰੇ ਕੋਲ ਘਰੇ ਜਾਵਾਂਗੇ। ਜੇਕਰ ਸਾਨੂੰ ਤੇਰਾ ਐਡਰੈਸ ਨਾ ਪਤਾ ਲੱਗੂਗਾ, ਤੇਰੇ ਨਾਲ ਕੌਣ
ਉੱਥੇ ਜਾਏਗਾ, ਤੈਨੂੰ ਕੋਈ ਰਾਹ ਜ਼ਰੂਰ ਲੈ ਜਾਏਗਾ।
ਭੈਣ ਜੇ ਸਾਡੇ ਤੇ ਯਕੀਨ ਹੈ ਨਾ, ਮਾੜਾ ਗੱਲ ਸੁਣ, ਅਸੀਂ ਰਾਤ ਦਾ ਕੁਛ ਕਿਹਾ ਤੈਨੂੰ?
ਗਲਤ ਹੋ ਰਿਹਾ ਕੀ ਨਹੀਂ ਹੋ ਰਿਹਾ, ਫੇਰ ਅਸੀਂ ਕਿੱਦਾਂ ਹੈਲਪ ਕਰਾਂਗੇ?
ਜੇ ਸਾਡੇ ਤੇ ਯਕੀਨ ਆ ਮਾੜਾ ਮੋਟਾ ਦੱਸ ਤਾਂ ਕੋਈ ਨਹੀਂ, ਅਸੀਂ ਤੇਰੀ ਹੈਲਪ ਹੀ ਕਰਾਂਗੇ, ਤੇਰਾ ਕੋਈ ਮਾੜਾ ਨਹੀਂ ਕਰਾਂਗੇ।
ਫਿਰ
ਤੇਰੇ ਪੇਕੇ ਕਿੱਥੇ, ਤੇਰੇ ਸਹੁਰੇ ਕਿੱਥੇ, ਤੂੰ ਦੱਸ।
ਆ ਵੀਰ ਰੱਬ ਵਰਗਾ ਵੀਰ ਆ ਜਿੰਨੇ ਤੈਨੂੰ ਜਿਹੜਾ ਇੰਨੀ ਹੈਲਪ ਕਰਨਾ ਹੈ, ਪਤਾ ਕਿੱਥੋਂ ਚੱਲ ਕੇ ਆਇਆ।
ਉਹ ਤੇਰੀ ਮਦਦ ਕਰੂਗੇ ਨਾ।
ਉਹ ਤੇਰੀ ਮਦਦ ਕਰੂਗੀ
ਤੇਰੀ ਮਦਦ ਕਰਨ ਆਇਆ, ਕਿੱਥੋਂ ਜਾ ਕੇ ਚੱਲ ਕੇ ਏਡੀ ਦੂਰੋਂ ਆਇਆ।
ਜਿਵੇਂ ਹੁਣ ਤੈਨੂੰ ਕੋਈ ਆਂਦਾ ਵੀ ਉੱਧਰ ਲੈ ਜਾਂਦੇ, ਕੋਈ ਆਂਦਾ ਇੱਧਰ।
ਸਵਾਰ ਵਿਚਾਰਾ ਸਵੇਰ ਦਾ ਤੁਰਿਆ ਹੋਇਆ ਵਾ ਉਹ, ਤੇ ਕਿੰਨੀ ਉਹ ਹੈਲਪ ਕਰਨ ਵਾਸਤੇ ਹੀ ਤੁਰਿਆ ਆਇਆ ਵਾ। ਕਿੱਥੋਂ ਕੰਮ ਛੱਡ ਕੇ ਆਇਆ ਵਿਚਾਰੇ ਉਹ।
ਆਪਦੀ ਥਾਂ ਤੇ ਇੱਕ ਦੇ ਟੇਕ ਕੇ ਬਵੇਂਗੀ, ਤੇਰੀ ਇੱਜ਼ਤ ਹੋਈ।
ਸਾਨੂੰ ਜੇ ਭਰਾ ਮੰਨਦੀ ਹੈ ਨਾ, ਸਾਨੂੰ ਦੱਸ, ਅਸੀਂ ਤੇਰੇ ਭਰਾ ਬਣ ਕੇ ਜਾਵਾਂਗੇ। ਸਾਨੂੰ ਦੱਸੋ ਤਾਂ ਸਹੀ ਸਾਨੂੰ ਵੀ ਕਿੱਥੇ ਤੂੰ ਦੱਸ, ਅਸੀਂ ਆਵੇ ਤੇਰੀਆਂ ਭੈਣਾਂ ਖੜੀਆਂ, ਭੈਣਾਂ ਨੂੰ ਨਾਲ ਲੈ ਕੇ ਜਾਵਾਂਗੇ ਤੈਨੂੰ, ਅਸੀਂ ਨਹੀਂ ਇਕੱਲੇ ਖੜਦੇ।
ਆਵੇ ਆਉਂਦੀਆਂ ਆਉਂਦੀਆਂ ਹੀ ਆ ਭੈਣਾਂ ਸਾਡੇ।
ਤੇ ਆ ਭੈਣ ਜਾਊਗੀ ਨਾਲ, ਜਿਹੜੀ ਭੈਣ ਨੂੰ ਕਹਾਂਗੇ ਉਹ ਦੂਜੀ ਭੈਣ ਨੂੰ ਲੈ ਜਾਈਏ ਨਾਲ।
ਰਾਣੀ ਇਹਦੇ ਨਾਲ ਜਾਂਦੇ ਹੁਣ ਤੂੰ ਸਾਨੂੰ ਟਿਕਾਣਾ ਦੱਸ ਨਾ।
ਆ ਨਾਲ ਮਾਮੀ ਜਾਊਗੀ ਨਾਲ।
ਉਹ ਨਾਲ ਜਾਊਗੇ ਨਾ ਆਪ ਖੜ।
ਨਹੀਂ, ਉਹ ਕੰਮੀ ਨਾਲ, ਉਹ ਕੰਮੀ ਨਾਲ ਆਈ ਰਾਤੀ।
ਉਹ ਦੀਦੀ, ਉਹ ਦੀਦੀ ਨੂੰ ਲੈ ਜਾਈਏ ਜਿੱਧਰ ਸੁੱਤੇ ਸੀ।
ਇਹ ਫਿਰ ਦੱਸ ਮੈਨੂੰ ਮੇਰੀ ਭੈਣ, ਦੱਸ ਗੱਲਬਾਤ ਦੱਸ ਕੁਝ, ਠੀਕ ਹੈ ਜੀ।
ਮੋਗੇ ਕਿੱਥੇ ਹੈਗਾ ਫੇਰ ਵੀ ਤੂੰ?
ਮੋਗੇ ਦਾ ਐਡਰੈਸ ਦੱਸ ਦੇ ਚੱਲ ਕਿੱਥੇ।
ਜੇ ਤੂੰ ਕੈਮ ਹਾਂ,
ਕੋਈ ਨਹੀਂ ਦੱਸਣ ਚ ਤੇ ਨਹੀਂ ਕੋਈ ਤੇਰਾ ਨੁਕਸਾਨ ਹੋਣਾ। ਤੂੰ ਫਿਰ ਜਿੱਥੇ ਕਹੇਂਗੇ ਉੱਥੇ ਚੜਾ ਦਾਂਗੇ।
ਜਿੱਥੋਂ ਜਿੱਥੋਂ ਦੇ ਤੈਨੂੰ ਲੋਕ ਜਾਣਦੇ, ਤੂੰ ਉੱਥੋਂ ਉੱਥੋਂ ਦਾ ਦੱਸ ਦੇ।
ਕਿ ਡਰਦੀ ਆ ਤੂੰ? ਡਰਦੀ ਆਂ?
ਨਹੀਂ ਡਰਨਾ ਨਾ ਭੈਣ ਮੇਰੀਏ।
ਨਹੀਂ ਪੁੱਤ,
ਕਾਹਦਾ ਡਰ ਲੱਗਦਾ ਵਾ?
ਉਹਨਾਂ ਦਾ ਨਹੀਂ ਕੋਈ ਵੀ ਰੋਲ ਹੈਗਾ, ਉਹਨਾਂ ਤੋਂ ਨਾ ਡਰ, ਉਹਨਾਂ ਤੋਂ ਨਾ ਡਰ।
ਨਹੀਂ ਪੁੱਤ, ਤੂੰ ਡਰਨਾ, ਕੋਈ ਨੀ ਤੈਨੂੰ ਕੁਛ ਆਂਦਾ, ਡਰਨਾ।
ਆਪਦੇ ਹੱਕ 'ਚ ਨਹੀਂ
ਹਾਂ, ਤੂੰ
ਹਾਂ।
ਡਰੀਦਾ ਹੁੰਦਾ।
ਅੰਮ੍ਰਿਤਸਰ ਉੱਥੋਂ ਨਿਕਲੀ।
ਕਿੰਨੇ ਬੱਚੇ, ਕਿੰਨੇ ਬਣੇ ਤੇਰੇ?
ਕੋਈ ਵੀ ਨਹੀਂ।
ਕੋਈ ਬੱਚੇ ਨਹੀਂ ਹੋਇਆ। ਤੇ ਵਿਆਹ ਨੂੰ ਕਿੰਨਾ ਚਿਰ ਹੋਇਆ?
ਵਿਆਹ ਹੋਇਆ ਕਿ ਐਵੇਂ ਕਰਦੀ?
ਹੋਇਆ।
ਘਰ ਵਾਲਾ ਕੀ ਕੰਮ ਕਰਦਾ?
ਬੱਲੇ ਦਾ।
ਪੱਲੇਦਾਰੀ ਕਰਦਾ ਮੰਡੀ 'ਚ।
ਮੰਡੀ ਚ।
ਅੱਛਾ, ਮ- ਕਿੱਥੇ ਮੰਡੀ? ਮੋਗੇ। ਤੇ ਤੇਰਾ ਘਰ ਕਿੱਥੇ ਆ, ਕਿਹੜੇ ਮਹੱਲੇ 'ਚ ਆ?
ਕਿਹੜੀ ਬਸਤੀ ਹੈ, ਕਿਹੜਾ ਮਹੱਲਾ ਹੈ, ਕੋਈ ਦੱਸ ਨਾ ਬਾਊ।
ਇਹ ਕਿਹੜਾ ਨਾਲਾ ਦੱਸਿਆ ਹੁੰਦੇ ਦੀਦੀ?
ਗੰਦਾ ਨਾਲਾ।
ਗੰਦਾ ਨਾਲਾ।
ਮੋਗੇ ਸ਼ਹਿਰ ਦੇ ਵਿੱਚ?
ਇਹ ਕੀ ਕਿਹੜੀ ਬਸਤੀ, ਕਿਹੜੀ ਬਸਤੀ ਦੱਸੀ ਸੀ?
ਕਰਤੂਤ ਦਾ ਗੰਦਾ ਨਾਲ ਦੱਸਿਆ।
ਚੁੱਪ ਯਾਰ।
ਇਹ ਤਰ੍ਹਾਂ ਹੀ ਕਰਦਾ ਕੀ ਕਰ ਗਿਆ ਬੜੇ।
ਕਿਹੜੀ ਬਸਤੀ ਦੱਸੀ ਸੀ ਭੈਣ?
ਜਗਰਾਉਂ।
ਜਗਰਾਉਂ ਬਸਤੀ, ਜ- ਜਗਰਾਉਂ ਰੋਡ, ਜਗਰਾਉਂ ਰੋਡ ਦੱਸਿਆ ਸੀ ਨਾ?
ਨਹੀਂ, ਜਗਰਾਉਂ ਤੇ ਸ਼ਹਿਰ ਵਾ।
ਜਗਰਾਉਂ ਰੋਡ ਤੇ ਅਹ, ਉੱਥੇ ਗੰਦੇ ਨਾਲੇ ਦੇ ਲਾਗੇ ਬਸਤੀ ਆ ਕੋਈ।
ਝੁੱਗੀ ਵਾਲੀ ਬਸਤੀ ਦੱਸਣ ਦੇ।
ਝੁੱਗ।
ਤੇ ਨਾਂ ਕੀ ਘਰ ਵਾਲੇ ਦਾ? ਘਰ ਵਾਲੇ ਦਾ ਨਾਂ ਹੈ ਸੁਨੀਲ, ਠੀਕ ਆ।
ਸੁਨੀਲ। ਸੁਨੀਲ।
ਤੇ
ਸੱਸ ਦਾ ਨਾਂ ਪਤਾ ਨਹੀਂ? ਨਾਂ ਨਹੀਂ ਪਤਾ।
ਤੇਰੇ ਸਹੁਰੇ ਦਾ ਨਾਂ ਕੀ ਆ? ਹੈਲੋ, ਉਹਨਾਂ ਦਾ ਨਾਂ ਕੀ, ਦਿਓਰਾਂ ਦਾ ਨਾਂ ਕੀ ਆ?
ਤੇਰੇ ਦਿਓਰ ਵੀ ਹੈਗੇ ਨਾ? ਦਿਓਰਾਂ ਦੇ ਨਾਂ?
ਬਾਜੀ ਰਜੇਸ਼।
ਇੱਕ ਨਾ ਬਾਜੀ ਤੇ ਰਜੇਸ਼। ਤੇ ਸਹੁਰੇ ਦਾ ਕੀ ਨਾਂ?
ਪਤਾ ਨੀ।
ਸਹੁਰੇ ਦਾ ਨਹੀਂ
ਤੇ ਨਨਾਣ ਦਾ।
ਸੱਸ ਕਾਹਤੋਂ ਤੈਨੂੰ ਧੱਕੇ ਮਾਰਦੀ ਸੀ?
ਪਤਾ, ਕੋਈ ਗੱਲ ਨੀ। ਪੇ- ਪੇਕੇ ਪੇਕੇ ਕਿਹੜੀ ਜਗ੍ਹਾ ਵਾ?
ਤੇ ਨਨਾਣਾ ਕਿੰਨੀਆਂ ਸੀ ਤੇਰੀ?
ਜਿੱਥੇ ਨਵਾਂ ਪਲਾਟ ਨਹੀਂ ਪਾਇਆ, ਉੱਥੇ ਆ।
ਹਾਂ, ਉੱਥੇ ਆ, ਠੀਕ ਹੈ।
ਤੇ ਅੰਮ੍ਰਿਤਸਰ ਤੁਸੀਂ ਕਿੱਥੇ ਰਹਿੰਦੇ ਰਹੇ ਜੇ?
ਅੰਮ੍ਰਿਤਸਰ ਮੈਨੂੰ ਵਿਆਹ ਕੇ ਲਿਆਏ ਆ।
ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ ਤੋਂ ਅੰਮ੍ਰਿਤਸਰੋਂ ਕਿੱਥੋਂ ਵਿਆਹ ਕੇ ਲਏ ਆ?
ਤੇ ਕਿ ਨਹੀਂ
ਮੋਹਕਮਪੁਰਾ।
ਮੋਹਕਮਪੁਰੇ ਤੋਂ।
ਏਦਾਂ ਹੀ ਮੈਂ ਬੱਸ ਸਟੈਂਡ ਘੁੰਮਦੀ ਹਾਂ, ਉਹਦਾ ਰਿਸ਼ਤੇਦਾਰ ਕੋਈ ਮਿਲ ਗਿਆ, ਆਟੋ ਚਲਾਉਂਦਾ ਸੀ।
ਹੂੰ ਹੂੰ
ਉਹ ਹੁਣ ਬਾਲ ਬਾਲ ਲਿਆਇਆ ਤੇ ਉਹਨੇ ਮੇਰਾ ਵਿਆਹ ਕਰਤਾ।
ਅੱਛਾ, ਉਹਨੇ ਵਿਆਹ ਕਰਤਾ। ਵਿਆਹ ਅ, ਫੇਰੇ ਕੇ ਕੀਤੇ ਕਿ ਜਾਂ ਉਦਾਂ ਕਰ ਦਿੱਤਾ?
ਫੇਰੇ ਦਿੱਤੇ।
ਫੇਰੇ ਦਿੱਤੇ ਆ, ਚਲੋ ਧੰਨਵਾਦ ਉਹਦਾ ਵੀ। ਤੇ ਤੇਰਾ ਪੇਕਿਆਂ ਦੇ ਵਿੱਚ ਮੰਮੀ ਡੈਡੀ, ਭੈਣ ਭਰਾ?
ਮੰਮੀ ਡੈਡੀ ਨੇ।
ਤੇ ਭਰਾ ਭਰਾ
ਆਂਦੀ ਵੀ ਘਰ ਵਾਲਾ ਰੱਖਦਾ ਵਾ।
ਭਰਾ ਵੀ ਨਹੀਂ।
ਕੋਈ ਨਹੀਂ ਹੈਗਾ?
ਚਾਚੇ ਤਾਏ।
ਨਹੀਂ, ਕੋਈ ਨਾ ਕੋਈ ਤਾਂ ਹੋਗਾ ਤੇਰੇ ਮੰਮੀ ਡੈਡੀ, ਚਾਚੇ ਤਾਏ, ਮਾਸੀ ਮਾਮਾ।
ਚਾਚੇ ਤਾਏ ਹੈਗੇ ਸੀ ਪਰ ਪੁੱਛਦੇ ਗਿੱਛਦੇ ਨਹੀਂ।
ਅੱਛਾ,
ਹਾਂ।
ਨਾਨਕੇ ਕਿੱਥੇ ਆ ਤੇਰੇ?
ਅੰਮ੍ਰਿਤਸਰ
ਕਿੱਥੇ?
ਪੰਜ ਨੰਬਰ ਗਲੀ 'ਚ।
ਕਿਹੜੀ ਕਿਹੜੀ ਪੰਜ ਨੰਬਰ ਗਲੀ, ਕਿਹੜੇ ਮਹੱਲੇ 'ਚ? ਕਿਹੜੇ ਮਹੱਲੇ 'ਚ?
ਖਾਸ ਅੰਮ੍ਰਿਤਸਰ ਹੀ ਵੱਜਦਾ।
ਨਹੀਂ ਭੈਣੇ, ਉੱਥੇ ਕੋਈ ਮਹੱਲਾ ਵੀ ਹੁੰਦਾ ਵਾ।
ਪਾਣੀ ਦੇ ਭੈਣ ਨੂੰ ਜਾਂ ਪਾਣੀ ਲਿਆ ਕੇ ਦੇ।
ਠੀਕ ਆ ਭੈਣੇ, ਮੈਨੂੰ ਵੀ ਪੈ ਪਾਣੀ। ਕੋਈ ਮਹੱਲਾ ਹੁੰਦਾ ਵਾ ਉੱਥੇ।
ਆਹੋ, ਪ- ਚਾਹ ਬਣਾ ਦੇ ਨਾਲੇ, ਚਾਹ ਬਣਾ ਦੇ।
ਵੀਰਾਂ ਨੂੰ ਵੀ ਦੇ ਤਿੰਨਾਂ ਨੂੰ, ਨਾਲੇ ਚਾਹ ਤਾਂ।
ਇੱਥੇ ਆ ਮੇਰੀ ਭੈਣ, ਉਰੇ ਆ, ਮੇਰੀ ਘਬਰਾ ਨਾ, ਉਰੇ ਆ,
ਭੈਣ ਡਰਨਾ, ਇੱਥੇ ਆ, ਇੱਥੇ ਆ।
ਸਾਡੇ
ਆ ਜਾ।
ਦੀਦੀ ਇੱਥੇ ਲੱਗ ਕੇ ਤੂੰ ਆ ਜਾ, ਤੂੰ ਲੱਗ ਗਿਆ ਜਾ ਦੀਦੀ ਇੱਥੇ,
ਚੁੱਕ ਲਾ ਲੀੜੇ।
ਹੂੰ।
ਕੁਝ ਨਹੀਂ ਆਂਦੇ ਪੁੱਤ, ਤੇਰੀ ਤੈਨੂੰ ਸੁੱਖ ਮਿਲੇਗਾ ਜੇ ਤੈਨੂੰ ਆਖੇਂਗੇ ਤੈਨੂੰ
ਇੱਥੇ ਆ ਭੈਣ ਮੇਰੀ, ਕੋਈ ਨਹੀਂ ਡਰਨਾ।
ਸੱਸ ਮਾ ਸੱਸ ਕੀ ਕਹਿੰਦੀ ਆ?
ਯਾਦ ਕਰੇਗਾ ਤੇਰੇ।
ਸੱਸ ਤੈਨੂੰ ਮਾਰਦੀ ਆ ਕਿ ਜਾਂ ਕੀ ਕਹਿੰਦੀ ਆ?
ਤੰਗ ਕਰਦੀ ਆ।
ਕੀ ਤੰਗ ਕਰਦੀ ਆ? ਕੁੱਟਦੀ ਮਾਰਦੀ ਆ ਕਿ ਜਾਂ ਕੁਝ ਮਜਬੂਰ ਕਰਦੀ ਆ?
ਉਹ ਤੈਨੂੰ ਹੱਥ ਨਹੀਂ ਲਾਏਗੀ, ਤੈਨੂੰ ਤੂੰ
ਘਰੋਂ ਬਾਹਰ ਕੱਢ
ਬਿਨਾਂ
ਯਾਦ।
ਦਿੰਦੇ ਨੇ।
ਫਾਲਤੂ ਮੈਂ ਕੰਮ ਵੀ ਕਰਦੀ ਆ, ਸਾਰੇ ਘਰ ਦਾ ਕੰਮ ਕਰਦੀ ਆ, ਬਿਨਾਂ ਫਾਲਤੂ ਮੈਨੂੰ ਬੋਲੀ ਜਾਊਗੀ।
ਹੂੰ।
ਨਹੀਂ ਬੋਲਦੀ ਉਹ ਵੈਸੇ ਇਸੇ ਕਰਕੇ।
ਤੇਰੀ ਕੋਈ ਦਵਾਈ ਦਵਾਈ ਚੱਲਦੀ ਆ? ਤੇਰੀ ਕੋਈ ਦਵਾਈ ਚੱਲਦੀ ਤੇਰੀ ਕੋਈ?
ਦਵਾਈ ਤਾਂ ਮੈਂ ਕੀ, ਮੈਂ ਤਾਂ ਠੀਕ ਆ, ਟੈਨਸ਼ਨ ਕੀਤਾ ਵਾ।
ਟੈਨਸ਼ਨ ਨਹੀਂ, ਟੈਨਸ਼ਨ ਨਹੀਂ ਤੈਨੂੰ ਦੇਣੀ।
ਡਿਸਟਰਬ ਕੀਤਾ ਵਾ ਤਾਂ। ਅਸਲ ਦੇ ਵਿੱਚ ਮਾਤਾ ਜੀ ਪਤਾ ਕੀ ਹੁੰਦਾ ਵਾ, ਜਿੰਨਾ ਧੀਆਂ ਦੇ
ਮਾਂ ਪਿਓ ਮਰ ਜਾਣ ਨਾ
ਹਾਂ ਹਾਂ ਹਾਂ
ਮਗਰ ਮਾਂ ਪਿਓ ਨਹੀਂ ਨਾ ਹੁੰਦੇ
ਤੇ ਟੈਨਸ਼ਨ।
ਭੈਣਾ, ਸਹੀ ਸਹੀ ਗੱਲ ਆ ਭੈਣਾ,
ਜਾਂ ਭੈਣ ਭਰਾ ਨਹੀਂ ਹੁੰਦੇ, ਉਹਨਾਂ ਨੂੰ ਕੋਈ ਸਮਝਦਾ ਹੀ ਨਹੀਂ ਆ। ਹਰ ਕੋਈ ਟਿੱਚ ਸਮਝਦਾ ਉਹਨਾਂ ਨੂੰ।
ਉਹ ਰਾਤ ਬੱਸ 'ਚ ਸਾਡਾ ਵੇਖ ਕੇ ਸਾਰੇ ਜਿੰਨੀਆਂ ਹੀ ਅੱਠ ਨੌ ਜਾਣੀਆਂ ਇੱਕੋ
ਸਹੀ ਗੱਲ ਆ।
ਹਾਂਜੀ
ਪਰਿਵਾਰ ਦੇ ਅਸੀਂ। ਤੇ ਜਿੰਨ ਤੇ ਅਸੀਂ ਪਤਾ ਕੀ ਅਸੀਂ ਆਖਿਆ ਅੱਜ ਸਾਡੀ ਧੀ ਨਾਲ ਇਸ ਤਰ੍ਹਾਂ ਹੋਵੇ ਤੇ ਸਾਨੂੰ ਕਿਵੇਂ ਲੱਗੇ।
ਭੂਆ ਇੱਥੇ ਬਹਿ ਕੇ ਰੋਂਦੀ ਰਹੀ ਆ ਖੁਦ ਵੀ ਕੀ ਧੀ ਦਾ ਨਾਲ ਕੀ ਬਣਦਾ ਪਿਆ, ਸਾਡੀਆਂ ਵੀ ਧੀਆਂ ਹੈਗੀਆਂ।
ਤੇ ਜਦੋਂ ਇਹਨਾਂ ਵੀ ਸਾਰੇ ਪੈਸੇ ਦੇਣ ਨਾ, ਵੇਖ ਕੇ ਪੈਸੇ ਦੇਣ ਵੀ ਹਲ ਕਰਾਇਆ, ਤੇ ਉਹ ਜਦੋਂ ਕੰਡਕਟਰ ਪੰਜ ਛੇ ਵਾਰੀ ਮੈਨੂੰ ਸਾਨੂੰ ਆਪ ਸਰਦਾਰ ਵੀਰ ਹੋ ਗਏ।
ਉਹ ਟੁੱਟ ਟੁੱਟ ਪੈਂਦਾ ਸੀ।
ਭੈਣ
ਵੇਖ ਲਓ ਵੀ ਕੋਈ ਵੀ
ਹਾਂ,
ਵੇਖ ਲਓ ਸੰਗਤ ਜੀ, ਵੇਖ ਲਓ, ਭੈਣ ਰੋਣ ਲੱਗ ਪਈ ਆ ਤੇ
ਇਨਸਾਨੀਅਤ ਰਹਿ ਨਹੀਂ ਗਈ ਦੁਨੀਆ ਤੇ।
ਪ- ਪਤਾ ਕੀ ਆ,
ਇਹ ਦੁੱਖ ਵਾ ਹੁੰਦਾ ਮਾਤਾ ਜੀ, ਆਪਣੀਆਂ ਧੀਆਂ ਵਾ ਨਾ।
ਗਰੀਬੀ ਮੇਰੀ ਝੱਲ ਲੈਂਦੇ, ਜਿਹੜੀ ਇਹੋ ਜਿਹੀ ਗੱਲ ਉਹ ਨਹੀਂ ਨਾ ਝੱਲੀ ਜਾਂਦੀ। ਤੇ ਅੱਜ ਸਾਡੀ ਧੀ ਨਾਲ ਇਸ ਤਰ੍ਹਾਂ ਹੋਏ।
ਮਾਤਾ ਜੀ, ਜੀਰੇ ਲਾਗੇ ਪੀਹੇ ਵਾਲਾ ਪਿੰਡ ਵਾ।
ਹਾਂ, ਰਾਤੀ ਮੁੰਡੇ ਗੁੱਸੇ ਹੋ
ਮੇਰੀ ਗੱਲ ਸੁਣੋ, ਪੀਹੇ ਵਾਲਾ ਪਿੰਡ ਵਾ, ਬੰਦੇ ਨੂੰ ਹੋ ਗਈ ਜੇਲ੍ਹ ਤੇ ਜਿਹੜੀ ਉਹਦੀ ਘਰ ਵਾਲੀ ਸੀ ਉਹ ਦਿਮਾਗੀ ਅਪਸੈਟ ਸੀ ਤੇ ਸੱਕੀ ਨਨਾਣ ਨੇ ਆਪਣੀਆਂ ਭਤੀਜੀਆਂ ਵੇਚ ਦਿੱਤੀਆਂ ਮਗਰੋਂ, ਇੱਕ ਨੂੰ ਤਿੰਨ ਲੱਖ 'ਚ, ਇੱਕ ਨੂੰ ਡੇਢ ਲੱਖ 'ਚ।
ਤੇ ਉਹ।